ਪੰਜ ਦਿਨ ਲੈ ਜੂ।
ਚਾਰ ਪੰਜ ਦਿਨ ਲੈ ਜੂ। ਦੁੱਧ ਕਿੰਨਾ ਕੁ ਚਵਾਜੂ?
ਦੁੱਧ ਪਿਛਲੇ ਸੂਏ ਬਾਈ ਕਿਲੋ ਚੋਇਆ।
ਰੇਟ ਵੀਰ ਜੀ ਜਾਇਜ਼ ਹੀ ਆ।
ਕਿੰਨਾ?
ਬੱਤੀ ਹਜ਼ਾਰ ਚ ਮਾਨਤਾਨ ਕਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਹੈ ਤੇ ਦੋਸਤੋ ਚੰਗੇ ਜਾਨਵਰ ਇਸ ਮੰਡੀ ਦੇ ਵਿੱਚ ਪਹੁੰਚਦੇ ਆ। ਤੇ ਦੋਸਤੋ ਅੱਜ ਨਾ ਇੱਕ ਬਹੁਤ ਸੋਹਣੀ jersey ਦਿਖਾਊਂਗਾ, ਮੰਡੀ ਦੇ ਵਿੱਚ ਪਹੁੰਚੀ ਹੋਈ ਆ, ਹਜੇ ਗੱਭਣ ਆ। ਸਾਰੀ ਇਨਫੋਰਮੇਸ਼ਨ ਬਾਈ ਜੀ ਹੋਰਾਂ ਤੋਂ ਲੈ ਲਾਂਗੇ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆ ਚੁੱਕੀ ਆਪਣੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਸੋ ਆਓ ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਆਪਣਾ।
ਨਾਮ ਸੁਖਪ੍ਰੀਤ ਬਾਈ।
ਪਿੰਡ ਕਿਹੜਾ?
ਕੋਟਕਪੂਰਾ।
ਕੋਟਕਪੂਰਾ, ਫਰੀਦਕੋਟ ਜ਼ਿਲ੍ਹਾ।
ਹਾਂਜੀ ਜੀ।
ਤੇ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਪਾਂ ਅੱਜ?
ਤਿੰਨ ਲੈ ਕੇ ਆਏ ਸੀਗੇ।
ਵੈਗੇ?
ਹਾਂ, ਦੋ ਵੈਗੇ, ਇੱਕ ਰਹਿ ਗਈ।
jersey ਕਿੰਨਵਾਂ ਸੂਆ?
ਤੀਜੇ ਸੂਏ।
ਤੀਜਾ ਸੂਆ। ਸੂਈ ਹੈ?
ਨਹੀਂ, ਸੂਣ ਵਾਲੀ ਆ।
ਗੱਭਣ ਆ ਹਜੇ?
ਹਾਂ।
ਕਿੰਨੇ ਸਮੇਂ ਦੀ ਕੱਚੀ ਹੈ?
ਲੈ ਜੂ ਚਾਰ ਪੰਜ ਦਿਨ ਲੈ ਜੂ।
ਚਾਰ ਪੰਜ ਦਿਨ ਲੈ ਜੂ।
ਹਾਂਜੀ।
ਦੁੱਧ ਕਿੰਨਾ ਕੁ ਚਵਾਜੂ?
ਦੁੱਧ ਪਿਛਲੇ ਸੂਏ ਬਾਈ ਕਿਲੋ ਚੋਇਆ।
ਐਤਕੀ?
ਐਤਕੀ ਵੱਧ ਦੇਣ ਦੀ ਇੱਛਾ ਤਾਂ ਕਰਦੇ, ਚੌਵੀ ਪੱਚੀ ਦੇਊਗੀ।
ਰੇਟ ਆਪਾਂ ਕੀ ਰੱਖਿਆ ਇਹਦਾ?
ਰੇਟ ਦਾ ਪਝੱਤਰ ਹਜ਼ਾਰ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ।
Nine eight triple seven six three zero five zero.
ਦੁਬਾਰਾ ਫਿਰ।
Nine eight triple seven six three zero five zero.
ਠੀਕ ਹੈ ਜੀ।
ਕਿਹੜਾ ਚੈਨਲ ਆ?
ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਦਾ ਆ। ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੋਟਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੀ ਬਾਈ।
ਨਾਮ ਮੇਰਾ ਵੀਰ ਜੀ ਅੰਮ੍ਰਿਤਪਾਲ ਸਿੰਘ।
ਪਿੰਡ ਕਿਹੜਾ?
ਬਟਾਰੀ ਜੀ।
ਉੱਚਾ ਬੋਲੀ ਮਾੜਾ ਜਿਹਾ।
ਬਟਾਰੀ, ਬਟਾਰੀ।
ਕਿਹੜੇ ਜ਼ਿਲ੍ਹੇ 'ਚ?
ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂ।
ਤੇ ਮੰਡੀ 'ਚ ਅੱਜ ਕਿੰਨੇ ਜਾਨਵਰ ਲੈ ਕੇ ਆਏ ਆਪਾਂ?
ਆਪਾਂ ਵੀਰ ਜੀ ਪੰਜ ਲਿਆਂਦੇ, ਦੋ ਵਿਕ ਗਏ, ਤਿੰਨ ਹੈਗੇ।
ਜਿਹੜੀ jersey ਖੜੀ ਆਪਣੇ ਕੋਲੇ ਕਿੰਨਵਾਂ ਸੂਆ?
ਇਹ ਵੀਰ ਜੀ ਪਹਿਲਾ ਸੂ ਪਹਿਲਾ ਸੂਆ, ਪੰਜਾਬ ਵਾਲੀ jersey ਆ।
ਪਹਿਲਾ ਸੂਆ ਸੂਈ ਆ।
ਹਾਂਜੀ।
ਕਿੰਨਾ ਸਮਾਂ ਹੋ ਗਿਆ?
ਇਹਨੂੰ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹਾਂ।
ਦੁੱਧ ਹੋਊਗਾ ਥੱਲੇ?
ਬਿਲਕੁਲ ਵੀਰ, ਦੁੱਧ ਗਿਆਰਾਂ ਕਿਲੋ ਤਿਆਰ ਆ।
ਗਿਆਰਾਂ ਕਿਲੋ ਤਿਆਰ ਆ।
ਗਿਆਰਾਂ ਕਿਲੋ ਦੁੱਧ ਤਿਆਰ।
ਦੰਦਾਂ 'ਚ ਕਿਵੇਂ ਆ?
ਦੰਦੀ ਛੇ ਦੰਦ ਆ।
ਕੱਢਿਓ ਬਾਹਰ ਮਾੜੀ ਜੀ। ਇੱਕ ਨੰਬਰ ਤੇ ਸੋਹਣੀ jersey, ਦੂਜਾ ਸੂਆ ਸੂਈ ਆ, ਮੂੰਹ ਤੋਂ ਛੇ ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਹਫਤਾ ਸੂਈ ਨੂੰ ਸਮਾਂ ਹੋ ਗਿਆ। ਦੁੱਧ ਗਿਆਰਾਂ ਕਿਲੋ ਬਾਈ ਦੱਸਦਾ ਇਸ, ਇਸ ਟਾਈਮ ਥੱਲੇ ਖੁੱਲਾ ਤਿਆਰ ਆ। ਹਾਈਟ ਵਾਈਜ਼ ਦਰਮਿਆਨਾ ਕੱਦ ਕਾਠ ਆ। ਹਵਾਨਾ ਬਹੁਤ ਸੋਹਣਾ ਕਰਮਾਂ ਨੇ ਤਿਆਰ ਕੀਤਾ ਹੋਇਆ। ਥਣ ਦੇ ਸਾਈਜ਼ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਨਾ ਆ। ਦੋਸਤੋ ਵੇਖ ਸਕਦੇ ਆ, ਮੁੱਠੀ ਵਾਲੇ ਥਣ ਚਾਰੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਮੁੱਲ ਆਪਾਂ ਬਾਈ ਤੋਂ ਕਨਫਰਮ ਕਰ ਲੈਨੇ ਆ। ਆਪਾਂ ਰੇਟ ਕੀ ਰੱਖਿਆ ਇਹਦਾ?
ਰੇਟ ਵੀਰ ਜੀ ਜਾਇਜ਼ ਹੀ ਆ।
ਕਿੰਨਾ?
ਬੱਤੀ ਹਜ਼ਾਰ ਚ ਮਾਨਤਾਨ ਕਰ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ।
ਦੁਬਾਰਾ ਫਿਰ।
ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ।
ਠੀਕ ਆ, ਧੰਨਵਾਦ।